ਬਲਾਕ ਮਾਛੀਵਾੜਾ ਇੱਕ ਤੇ ਤੇਰਾਂ ਪਿੰਡਾਂ ਵਿੱਚ ਇੱਕ ਅਜਿਹੇ ਸਰਕਾਰੀ ਪ੍ਰਾਇਮਰੀ ਸਕੂਲ ਹਨ, ਜਿੱਥੇ ਇੱਕ ਵੀ ਅਧਿਆਪਕ ਨਹੀਂ। ਇਹਨਾਂ ਪਿੰਡਾਂ 'ਚ ਸ਼ੇਰਗੜ੍ਹ, ਸਲਾਨਾ ਬੇਟ, ਚੱਕਲੀ ਮੰਗਾ, ਚੱਕਲੀ ਆਦਲ, ਰੋੜ ਮਾਜਰੇ, ਰਾਜੇਵਾਲ, ਰਾਜਪੂਤਾ ਖੇੜਾ, ਗੋਂਸਗੜ੍ਹ, ਈਸ਼ਾਪੁਰ, ਮੰਡ ਚੜੌਂਦੀ, ਤੁਰਲੇਵਾਲ, ਮਿਲਕੋਵਾਲ, ਮਿੱਠੇਵਾਲ ਸ਼ਾਮਿਲ ਹਨ, ਜਿੱਥੇ ਕਿ ਕੋਈ ਵੀ ਅਧਿਆਪਕ ਨਹੀਂ। ਪਰ ਇੱਥੇ ਕਿਵੇਂ ਨਾ ਕਿਵੇਂ ਸਿੱਖਿਆ ਵਿਭਾਗ ਵੱਲੋਂ ਪ੍ਰਬੰਧ ਕਰਕੇ ਆਰਜ਼ੀ ਅਧਿਆਪਕ ਤਾਇਨਾਤ ਕੀਤੇ। ਇਹਨਾਂ ਵਿਦਿਆਰਥੀਆਂ ਨੂੰ ਕਦੇ ਕੋਈ ਅਧਿਆਪਕ ਪੜ੍ਹਾਉਂਦਾ ਤੇ ਕਦੇ ਕੋਈ, ਜਿਸ ਕਾਰਨ ਇਹ ਬੱਚੇ ਦੁਵਿਧਾ ਭਰੀ ਸਿੱਖਿਆ ਪ੍ਰਾਪਤ ਕਰ ਰਹੇ ਨੇ। ਸਰਕਾਰ ਵੱਲੋਂ ਸਰਕਾਰੀ ਸਕੂਲਾਂ ਵਿੱਚ ਪੜ੍ਹਨ ਵਾਲੇ ਗਰੀਬ ਬੱਚਿਆਂ ਨੂੰ ਵਧੀਆ ਸਿੱਖਿਆ ਮੁਹੱਈਆ ਕਰਵਾਉਣ ਦੇ ਦਾਅਵੇ ਕਰ ਇਹਨਾਂ ਨੂੰ ਸਮਾਰਟ ਸਕੂਲ ਬਣਾ ਦਿੱਤਾ ਗਿਆ, ਪਰ ਇਹ ਦਾਅਵੇ ਉਸ ਸਮੇਂ ਖੋਖਲੇ ਸਾਬਤ ਹੋਏ ਜਦੋਂ ਮਾਛੀਵਾੜਾ ਬਲਾਕ ਦੇ ਪ੍ਰਾਇਮਰੀ ਸਕੂਲਾਂ ਦਾ ਸਰਵੇਖਣ ਕੀਤਾ ਗਿਆ ਤੇ ਵਿਦਿਆਰਥੀਆਂ ਨੂੰ ਪੜ੍ਹਾਉਣ ਵਾਲੇ ਅਧਿਆਪਕ ਹੀ ਨਹੀਂ ਹਨ।
ਕਰੀਏ ਜੀ।
ਨਾਮ ਦੱਸ ਦਿਓ ਜੀ ਆਪਣਾ।
ਹਾਂਜੀ,
ਉਹ ਵੀ ਸ਼ੁਰੂ ਕਰੋ।
ਹਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਮੇਰਾ ਨਾਮ ਅਸ਼ਵਨੀ ਕੌਰ ਹੈ। ਮੈਂ ਸਰਕਾਰੀ ਪ੍ਰਾਇਮਰੀ ਸਕੂਲ ਬੈਰਸਾਲਾ ਤੋਂ, ਬਟ ਇੱਥੇ ਮੈਂ ਡੈਪੂ ਡੈਪੂਟੇਸ਼ਨ ਤੇ ਸਤੰਬਰ ਤੋਂ।
ਅੱਛਾ ਜੀ, ਕਿੰਨੇ ਕੁ ਬੱਚੇ ਨੇ ਜੀ ਸਕੂਲ ਦੇ ਵਿੱਚ?
ਹਾਂਜੀ, ਸਕੂਲ ਦੇ ਵਿੱਚ ਇੱਥੇ ਹੈਗੇ ਨੇਗੇ ਸੈਂਤੀ ਬੱਚੇ ਨੇਗੇ, ਪੈਂਤੀ ਸੱਤ।
ਅੱਛਾ, ਤੁਸੀਂ ਅਹ, ਕਿੰਨੇ ਟੀਚਰ ਹੋ ਜੀ?
ਹਾਂਜੀ, ਇੱਥੇ ਸਿਰਫ ਮੈਂ ਇਕੱਲੀ ਹਾਂ ਜੀ ਡੈਪੂਟੇਸ਼ਨ ਤੇ।
ਕਿੰਨੇ ਟਾਈਮ ਤੋਂ ਹੋ ਜੀ?
ਮੈਂ ਸਤੰਬਰ ਤੋਂ ਜੀ।
ਠੀਕ ਹੈ।
ਹਾਂਜੀ।
ਨਾਮ?
ਸਰ, ਨਾਮ ਦੱਸ ਦਿਓ, ਕਿਹੜਾ ਸਕੂਲ ਹੈ?
ਹਾਂਜੀ ਸਰ, ਮੇਰਾ ਸਰ ਗੁਰਵਿੰਦਰ ਸਿੰਘ ਨਾਮ ਆ ਜੀ, ਜੀਪੀਐਸ ਲੱਖੋਵਾਲ ਖੁਰਦ ਸਕੂਲ ਹੈਗਾ ਜੀ ਮੇਰਾ।
ਕਿਹੜੇ ਸਕੂਲ 'ਚ ਬੈਠੇ ਹੋ ਇਸ ਟਾਈਮ?
ਅਹ ਇੱਥੇ ਜੀ ਮੈਂ ਰਾਜਲ ਰਾਜਪੂਤਾਂ ਸਕੂਲ 'ਚ ਬੈਠਾ ਹੈਗਾ।
ਉਰੇ ਪੱਕੇ ਹੋ ਜੀ ਤੁਸੀਂ?
ਮੈਨੂੰ ਡੈਪੂਟੇਸ਼ਨ ਤੇ ਭੇਜਿਆ ਹੈਗਾ ਜੀ, ਸਾਡੇ ਬੀਪੀਓ ਸਾਹਿਬ ਵੱਲੋਂ ਨਾ ਸਾਡੇ ਸਕੂਲ ਪ੍ਰਬੰਧ ਕਰਨ ਦੇ ਲੱਗੇ ਸੀ ਹੁਕਮ, ਤੇ ਅੱਜ ਮੈਂ ਇੱਥੇ ਆਇਆ ਹੈਗਾ ਜੀ।
ਅੱਛਾ, ਡਿਊਟੀ ਕਿੱਥੇ ਵੈਸੇ?
ਡਿਊਟੀ ਸਰ ਮੇਰੀ ਜੀਪੀਐਸ ਲੱਖੋਵਾਲ ਖੁਰਦ ਹੈਗੀ ਆ।
ਉਰੇ ਬੱਚੇ ਕਿੰਨੇ ਕੁ ਨੇ ਜੀ?
ਬੱਚੇ ਸਰ ਇੱਥੇ ਉਨਤਾਲੀ ਚਾਲੀ ਦੇ ਕਰੀਬ ਨੇ, ਚਾਲੀ ਹੈਗੇ ਨੇ।
ਸਰ, ਤੁਸੀਂ ਕਿਹਾ ਵੀ ਅੱਜ ਤੁਸੀਂ ਡੈਪੂਟੇਸ਼ਨ ਤੇ ਆਏ ਹੋ, ਅਹ ਕੀ ਲੱਗਦਾ ਵਾ ਵੀ ਡੈਪੂਟੇਸ਼ਨ ਤੇ ਆ ਕੇ ਜਿਹੜੇ ਟੀਚਰ ਆਉਂਦੇ ਨੇ, ਬੱਚਿਆਂ ਨੂੰ ਸਕਸੈਸ ਬਣਾ ਸਕਦੇ ਨੇ, ਬੱਚਿਆਂ ਦੀ ਪੜ੍ਹਾਈ ਸਿਰੇ ਚੜ੍ਹ ਸਕਦੀ ਹੈ ਇੱਦਾਂ?
ਹਮ। ਦੇਖੋ ਸਰ, ਗੱਲ ਇਸ ਤਰ੍ਹਾਂ ਹੈਗੀ, ਇੱਕ ਤਾਂ ਅਸੀਂ ਆਪਣੇ ਸਕੂਲ 'ਚ ਬੱਚੇ ਛੱਡ ਕੇ ਆਉਂਦੇ ਹੈਗੇ ਆ, ਉਹ ਦਿੱਕਤ ਹੈਗੀ, ਉਹ ਸਾਡੀ ਕਲਾਸ ਵਿੱਚ ਜਾਂਦੀ ਆ। ਦੂਸਰਾ ਇੱਥੇ ਜਿਹੜਾ ਟੀਚਰਸ ਤੇ ਬੱਚਿਆਂ ਦਾ ਆਪਸੀ ਤਾਲਮੇਲ ਹੁੰਦਾ ਨਾ, ਉਹ ਟੁੱਟ ਜਾਂਦਾ ਹੈਗਾ। ਹੁਣ ਸਾਨੂੰ ਮੈਨੂੰ ਭੇਜਿਆ ਥੋੜ੍ਹੇ ਚਿਰ ਲਈ, ਫਿਰ ਕਿਸੇ ਹੋਰ ਨੂੰ ਭੇਜ ਦਿੰਦੇ, ਬੱਚਾ ਤੇ ਟੀਚਰ ਇੰਟਰੈਕਸ਼ਨਸ ਨਹੀਂ ਹੋ ਪਾ ਰਹੀ ਹੈਗੀ ਉਹਨਾਂ ਦੀ, ਜਿਸ ਕਰਕੇ ਕਿਤੇ ਨਾ ਕਿਤੇ ਪਛੜਦੇ ਨੇ। ਪਰ ਅਸੀਂ ਆਪਣੇ ਵੱਲੋਂ ਪੂਰਾ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਸਟੱਡੀ ਨੂੰ ਜੋ ਸਾਨੂੰ ਸਰਕਾਰ ਵੱਲੋਂ ਹਦਾਇਤਾਂ ਮਿਲੀਆਂ ਸੀ ਉਹਨੂੰ ਪੂਰਾ ਬਰਕਰਾਰ ਰੱਖ ਸਕੀਏ ਹੈਗੇ, ਤੇ ਉਹ ਅਸੀਂ ਕਰਦੇ ਵੀ ਆ ਤਾਂ ਸਾਨੂੰ ਰਿਜ਼ਲਟ ਵੀ ਮਿਲਦਾ ਉਸ ਚੀਜ਼ ਦਾ ਸਰ।
ਸਰ, ਨਾਮ ਦੱਸ ਦਿਓ ਆਪਣਾ, ਕਿਹੜਾ ਸਕੂਲ ਹੈ, ਕਦੋਂ ਤੋਂ ਇੱਥੇ ਤੁਸੀਂ ਪੜ੍ਹਾ ਰਹੇ ਹੋ ਬੱਚੇ?
ਹਾਂਜੀ, ਅੱਛਾ ਜੀ। ਮੈਂ ਆਰਜੀ ਤੌਰ ਤੇ ਪੜ੍ਹਾ ਰਿਹਾ ਜੀ ਇੱਥੇ ਸਰਕਾਰੀ ਪ੍ਰਾਇਮਰੀ ਸਕੂਲ ਰੌਲ ਮਾਜਰੀ ਜੀ, ਤੇ ਮੈਂ ਕੱਚੇ ਕਾਮਿਆਂ ਚੋਂ ਆ ਜੀ।
ਨਾਮ ਦੱਸ।
ਠੀਕ ਆ, ਅਜਮੇਰ ਸਿੰਘ ਐਸੋਸੀਏਟ ਅਧਿਆਪਕ ਆ ਜੀ, ਤੇ ਆਰਜੀ ਤੌਰ ਤੇ ਜੀ ਮੈਂ ਇੱਥੇ ਕੰਮ ਕਰ ਰਿਹਾ, ਮੇਰੀ ਪੱਕੀ ਡਿਊਟੀ ਇੱਥੇ ਹੈ ਜੀ।
ਇਹ ਕਿੰਨੀ ਕੁ ਸਟਰੈਂਥ ਹੈ ਜਿਹੜੀ ਬੱਚਿਆਂ ਦੀ ਇੱਥੇ?
ਇੱਥੇ ਜੀ ਬੱਤੀ ਬੱਚੇ ਟੋਟਲ ਆ ਜੀ, ਤੇ ਸੋਲਾਂ ਬੱਚੇ ਸਾਡੇ ਕੋਲ ਪ੍ਰਾਇਮਰੀ ਦੇ ਆ ਜੀ ਤੇ ਸੋਲਾਂ ਹੀ ਬੱਚੇ ਸਾਡੇ ਪ੍ਰੀ ਪ੍ਰਾਇਮਰੀ ਦੇ ਆ।
ਅਹ ਬੱਚਿਆਂ ਦੀ ਗੱਲ ਕਰੀਏ ਤਾਂ ਬੱਚਿਆਂ ਨੂੰ ਸਿੱਖਿਆ ਪ੍ਰਾਪਤ ਪੂਰੀ ਹੁੰਦੀ ਹੈ ਜੇ ਡੈਪੋ ਤੇ ਜਿਵੇਂ ਆਪਾਂ ਬੱਚਿਆਂ ਨੂੰ
ਨਹੀਂ ਨਹੀਂ, ਇਸ ਤਰ੍ਹਾਂ ਹੁੰਦਾ ਸਰ ਜੀ ਵੀ ਜਿਹੜੀ ਡੈਪੂਟੇਸ਼ਨ ਤੇ ਕੋਈ ਵੀ ਟੀਚਰ ਆਉਂਦਾ ਹੈਗਾ, ਕਿਉਂਕਿ ਉਹਦਾ ਉਹ ਆਪਣਾ ਸਕੂਲ ਨਹੀਂ ਹੁੰਦਾ ਹੈਗਾ ਕਿ ਦੋ ਦਿਨ ਟੀਚਰ ਹੋਰ ਆ ਗਿਆ, ਦੋ ਦਿਨ ਹੋਰ ਆ ਗਿਆ, ਇਸ ਤਰ੍ਹਾਂ ਜਿਹੜਾ ਸਕੂਲ ਦੇ ਵਿੱਚ ਉਹ ਜਿਹੜੀ ਪੜ੍ਹਾਈ ਦੀ ਮਿਆਰੀ ਇਕਾਈ ਆ ਉਹ ਨਹੀਂ ਦਿੱਤੀ ਜਾ ਰਹੀ। ਸਕੂਲ ਸਾਡੇ ਖਾਲੀ ਨੇ ਤੇ ਮੈਂ ਬੇਨਤੀ ਕਰਦਾ ਵੀ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਸਾਨੂੰ ਪੱਕੇ ਟੀਚਰ ਦਿੱਤੇ ਜਾਣ।
ਸਰ, ਆਪਣਾ ਨਾਮ ਦੱਸ ਦਿਓ ਤੇ ਅਹੁਦਾ ਦੱਸ ਦਿਓ ਜੀ।
ਸਟਾਰਟ।
ਨਾ- ਨਾਮ ਦੱਸ ਦਿਓ ਜੀ ਆਪਣਾ।
ਹਾਂ, ਮੇਰਾ ਨਾਮ ਜੀ ਰਾਮ ਕੁਮਾਰ ਹੈ।
ਹਾਂ।
ਅਹ ਮੇਰੇ ਕੋਲ ਮਾਛੀਵਾੜਾ ਇੱਕ ਤੇ ਦੋ ਦੋਨਾਂ ਦਾ ਚਾਰਜ ਹੈ ਜੀ।
ਹਾਂ, ਕੀ ਹੋ ਤੁਸੀਂ, ਉਹਦਾ ਦੱਸ ਦਿਓ ਨਾਮ।
ਉਹ ਮੇਰਾ ਅਹੁਦਾ ਹੈਗਾ ਜੀ ਬਲਾਕ ਪ੍ਰਾਇਮਰੀ ਐਜੂਕੇਸ਼ਨ ਅਫਸਰ, ਬੀਪੀਓ।
ਠੀਕ ਹੈ ਜੀ।
ਹਾਂਜੀ।
ਬੀਪੀਓ ਸਾਹਿਬ, ਬਲਾਕ ਇੱਕ ਦੇ ਵਿੱਚ ਕਿੰਨੇ ਸਕੂਲ ਨੇ ਟੋਟਲ ਪੈਂਦੇ ਤੇ ਕਿੱਥੇ ਕਿੱਥੇ ਜਿਹੜੇ ਆਰਜੀ ਤੌਰ ਤੇ ਜਿਹੜੇ ਟੀਚਰਾਂ ਦੀ ਕਮੀ ਮਹਿਸੂਸ ਹੋ ਰਹੀ ਹੈ ਤੁਹਾਨੂੰ?
ਹਾਂਜੀ, ਮੈਂ ਹਾਂ ਦੱਸਦਾ ਜੀ।
ਕਿੰਨੇ ਸਕੂਲ ਨੇ?
ਅਹ ਆਪਣੇ ਕੋਲ ਮਾਛੀਵਾੜਾ ਇੱਕ ਦੇ ਵਿੱਚ ਟੋਟਲ ਸੱਠ ਸਕੂਲ ਨੇ ਜੀ। ਸੱਠਾਂ ਦੇ ਵਿੱਚੋਂ ਅਠੱਤੀ ਸਕੂਲ ਜਿਹੜੇ ਆ ਸਿੰਗਲ ਟੀਚਰ ਨੇ। ਅਠੱਤੀਆਂ ਦੇ ਵਿੱਚੋਂ ਤੇਰਾਂ ਸਕੂਲ ਆ ਜਿਹੜੇ ਆਪਣੇ ਟੀਚਰਲੈਸ ਨੇ, ਜਿੱਥੇ ਕੋਈ ਟੀਚਰ ਨਹੀਂ ਹੈਗਾ। ਉਹ ਆਰਜੀ ਤੌਰ ਤੇ ਬਾਕੀ ਸਕੂਲਾਂ ਦੇ ਵਿੱਚੋਂ ਉਹਨਾਂ ਦਾ ਪ੍ਰਬੰਧ ਕੀਤਾ ਹੋਇਆ ਜੀ।
ਗੱਲ ਕਰੀਏ ਪੜ੍ਹਾਈ ਦੀ, ਜਿਵੇਂ ਕਿ ਸਰਕਾਰ ਵੱਲੋਂ ਕਿਹਾ ਜਾ ਰਿਹਾ ਵੀ ਸਮਾਰਟ ਸਕੂਲ ਬਣਾਏ ਗਏ ਨੇ, ਬਣਾਏ ਗਏ ਨੇ, ਅਹ ਲੱਗਦਾ ਵੀ ਜਿਹੜਾ ਟੀਚਰਾਂ ਦੀ ਕਮੀ ਕਾਰਨ ਉਹਨਾਂ ਵਿੱਚ ਸਮਾਰਟ ਪੜ੍ਹਾਈ ਵੀ ਹੋ ਸਕਦੀ ਹੈ?
ਦੇਖੋ ਜੀ, ਮੈਨ ਪਾਵਰ ਦੇ ਨਾਲ ਹੀ ਕੰਮ ਹੁੰਦਾ ਆ। ਜਦੋਂ ਜਾਣੀ ਕਿ ਕਹਿ ਲਓ ਵੀ ਅਹ ਟੀਚਰਾਂ ਦੀ ਸਾਡੇ ਕੋਲ ਘਾਟ, ਜਿਹੜੇ ਸਕੂਲਾਂ ਦੇ ਵਿੱਚ ਟੀਚਰ ਪੂਰੇ ਨੇ ਉਹਨਾਂ ਸਕੂਲਾਂ ਦੇ ਵਿੱਚ ਜਿਹੜੀ ਪੜ੍ਹਾਈ ਆ ਉਹ ਆਟੋਮੈਟਿਕ ਵਧੀਆ ਹੋਊਗੀ ਜੀ। ਜਿੱਥੇ ਟੀਚਰਾਂ ਦੀ ਕਮੀ ਜਾਂ ਮੈਨ ਪਾਵਰ ਦੀ ਘਾਟ ਹੋਊਗੀ, ਉੱਥੇ ਕੋਈ ਨਾ ਕੋਈ ਕਮੀ ਰਹਿ ਜਾਂਦੀ ਹੈ ਜੀ।
ਕਿੰਨੀ ਕੁ ਦੇਰ ਤੋਂ ਆ ਜਿਹੜੀ ਇਹ ਕਮੀ ਮਹਿਸੂਸ ਕਰ ਰਹੇ ਨੇ ਸਕੂਲ ਵਿਦਿਆਰਥੀ?
ਹਾਂਜੀ।
ਕਿੰਨੀ ਕੁ ਦੇਰ ਤੋਂ ਆ ਜਿਹੜੀ ਇਹਨਾਂ ਵਿੱਚ ਕਮੀ ਮਹਿਸੂਸ ਕਰ ਰਹੇ ਨੇ ਵਿਦਿਆਰਥੀ?
ਇਹ ਜੀ ਜਦੋਂ ਅ, ਬਦਲੀਆਂ ਹੁੰਦੀਆਂ ਨੇ, ਜੁਲਾਈ ਦੇ ਵਿੱਚ ਬਦਲੀਆਂ, ਸਾਡੇ ਕੋਲ ਟੀਚਰ ਹੈਗੇ ਸੀ। ਜੁਲਾਈ ਆਪਣੇ ਪੱਚੀ ਦੇ ਵਿੱਚ ਜਦੋਂ ਬਦਲੀਆਂ ਹੋਈਆਂ ਤਾਂ ਉਦੋਂ ਲਗਭਗ ਤੀਹ ਟੀਚਰ ਜਿਹੜੇ ਆ ਉਦੋਂ ਬਦਲ ਕੇ ਹੋਰ ਜ਼ਿਲ੍ਹਿਆਂ ਦੇ ਵਿੱਚ ਹੋਰ ਸਕੂਲਾਂ 'ਚ ਚਲੇ ਗਏ। ਉਦੋਂ ਤੋਂ ਹੀ ਲਗਭਗ ਇਹ ਜਿਹੜੀ ਘਾਟ ਆ ਇਹ ਜਿਹੜੀ ਚੱਲ ਰਹੀ ਹੈ ਜੀ ਟੀਚਰਾਂ ਦੀ।
ਪੂਰਾ ਸਾਲ ਹੋ ਚੱਲਿਆ ਤਾਂ ਲੱਗਦਾ ਜੀ ਵੀ ਬੱਚਿਆਂ ਦੀ ਪੜ੍ਹਾਈ ਕਿਤੇ ਪਿੱਛੇ ਛੁੱਟ ਜਾਏਗੀ?
ਹਾਂਜੀ, ਉਹ ਤਾਂ ਫਰਕ ਤਾਂ ਪੈਂਦਾ ਜੀ।
ਟੋਟਲ ਕਿੰਨੀਆਂ ਪੋਸਟਾਂ ਜੀ, ਕਿੰਨੀਆਂ ਖਾਲੀ ਨੇ ਜੀ?
ਟੋਟਲ ਪੋਸਟਾਂ ਤੁਹਾਨੂੰ ਐਗਜ਼ੈਕਟ ਗਿਣਤੀ ਤਾਂ ਚਲੋ ਮੈਂ ਹਜੇ ਨਹੀਂ ਦੇ ਸਕਦਾ, ਮੇਰੇ ਕੋਲ ਹੈ ਨਹੀਂ। ਅਹ ਜਿਹੜੀ ਸਾਡੇ ਕੋਲ ਇਸ ਟਾਈਮ ਲਗਭਗ ਇਕਾਨਵੇਂ ਟੀਚਰ ਆ ਜਿਹੜੇ ਉਹ ਕੰਮ ਕਰ ਰਹੇ ਆ ਜੀ ਸੱਠ ਸਕੂਲਾਂ ਦੇ ਵਿੱਚ, ਜਿਹੜੇ ਰੈਗੂਲਰ ਨੇ, ਤੇ ਪੈਂਤੀ ਜਿਹੜੇ ਐਸੋਸੀਏਟ ਟੀਚਰ ਨੇ ਉਹ ਨੇ ਜੀ।
ਠੀਕ ਹੈ। ਠੀਕ, ਕਿੰਨੇ ਕੁ ਬਾਕੀ ਹੋ ਸਕਦਾ ਹੈ?
ਇੱਕ ਇੱਕ ਸੌ ਵੀਹ ਦੇ ਲਗਭਗ ਟੀਚਰ ਨੇ, ਉਹਦੇ ਵਿੱਚੋਂ ਤਿੰਨ ਟੀਚਰਾਂ ਦਾ ਉਰੇ ਡੈਪੂਟੇਸ਼ਨ ਲੱਗੀ ਹੋਈ ਹੈ ਜੀ ਅਦਰ ਬਲਾਕਾਂ ਦੇ ਵਿੱਚ।
ਅ, ਠੀਕ ਹੈ ਜੀ।
ਤੇ ਬੱਚਿਆਂ ਦੀ ਗਿਣਤੀ ਅਜੇ ਉਹ ਆਪਣੇ ਕੋਲ ਹੈਗੀ ਹੈ ਜੀ ਲਗਭਗ ਛੱਤੀ ਸੌ ਦੇ ਕਰੀਬ।
ਠੀਕ ਹੈ ਜੀ। ਕਿੰਨੇ ਕੁ ਟੀਚਰ ਹੋਰ ਲੱਗਦਾ ਵੀ ਪੋਸਟਾਂ ਖਾਲੀ ਨੇ?
ਪੋਸਟਾਂ ਲਗਭਗ ਐਸਟੀਮੇਟਡ ਪੈਂਤੀ ਤੋਂ ਚਾਲੀ ਪੋਸਟਾਂ ਆ ਜਿਹੜੀਆਂ ਵੱਖ-ਵੱਖ ਲੈਵਲ ਤੇ ਖਾਲੀ ਨੇ।
ਐਸਟੀਮੇਟਡ ਜੇ ਬੋਲੋ। ਅੱਛਾ ਜੀ। ਕਿੰਨੇ ਕੁ ਸਕੂਲਾਂ ਦੇ ਵਿੱਚ ਜਿਹੜਾ ਟੀਚਰ, ਜਿਵੇਂ ਹੁਣ ਤੁਸੀਂ ਦੱਸਿਆ ਕਿ ਕੁਝ ਦੇ ਵਿੱਚ ਤਾਂ ਟੀਚਰ ਹੈ ਨਹੀਂ ਤੇਰਾਂ ਸਕੂਲਾਂ ਦੇ ਵਿੱਚ ਜਾਂ ਅਠੱਤੀ ਦੇ ਵਿੱਚ ਸਿੰਗਲ ਆ, ਹੋਰ ਦੋ ਦੋ ਵਾਲੇ ਕਿੰਨੇ ਕੁ ਸਕੂਲ ਹੋਣਗੇ ਜਾਂ?
ਹਾਂਜੀ, ਬਾਈ ਸਕੂਲ ਨੇ ਜੀ ਡਬਲ, ਆਪਣੇ ਕੋਲ ਸੱਠ ਸਕੂਲ ਨੇ ਕੁੱਲ, ਅਠੱਤੀ ਸਿੰਗਲ ਚੱਲ ਰਹੇ ਆ ਜੀ, ਬਾਈ ਚ ਆਪਣੇ ਕੋਲ ਦੋ ਤੋਂ ਵੱਧ ਟੀਚਰ ਨੇ ਜੀ।
ਅੱਛਾ ਜੀ। ਠੀਕ ਹੈ ਜੀ। ਇਹ ਕਿੰਨਾ ਕੁ ਸਮਾਂ ਜੀ ਲਾਸਟ ਜਿਹੜਾ, ਜਿਵੇਂ ਹੁਣ ਤੁਸੀਂ ਜੁਲਾਈ ਦੱਸਿਆ, ਉਸ ਤੋਂ ਪਹਿਲਾਂ ਵੀ ਪਿਛਲੇ ਸਾਲ ਏਦਾਂ ਹੀ ਸੀ ਜਾਂ?
ਨਹੀਂ ਜੀ, ਪਿਛਲੇ ਸਾਲ ਤੁਹਾਨੂੰ ਜਿਵੇਂ ਮੈਂ ਦੱਸਿਆ ਵੀ ਤੀਹ ਟੀਚਰਾਂ ਦੀ ਬਦਲੀ ਹੋ ਗਈ, ਉਦੋਂ ਮਲਟੀ ਸਕੂਲ ਹੈਗੇ ਸੀ ਸਾਡੇ ਕੋਲ, ਵਧੀਆ ਚੱਲ ਰਿਹਾ ਸੀ ਕੰਮ।
ਠੀਕ ਹੈ ਜੀ। ਅਪੀਲ ਕਰਦੇ ਹੋ ਸਰਕਾਰ?
ਹਾਂਜੀ, ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨੀ ਚਾਹੁੰਦਾ ਆ ਬੱਚਿਆਂ ਦੀ ਪੜ੍ਹਾਈ ਦੇ ਮੱਦੇਨਜ਼ਰ ਬਈ ਜਿਹੜੇ ਆਪਣੇ ਸਰਕਾਰ ਨੂੰ ਮੇਰੀ ਅਪੀਲ ਹੈ ਬਈ ਜਿਹੜੇ ਟੀਚਰਲੈਸ ਸਕੂਲ ਨੇ ਜਾਂ ਸਿੰਗਲ ਟੀਚਰ ਸਕੂਲ ਨੇ, ਉੱਥੇ ਜਿਹੜਾ ਟੀਚਰਾਂ ਦਾ ਪ੍ਰਬੰਧ ਹੋਵੇ ਤਾਂ ਜਿਹੜੀ ਬੱਚਿਆਂ ਦੀ ਜਿਹੜੀ ਪੜ੍ਹਾਈ ਆ ਉਹ ਵਧੀਆ ਤਰੀਕੇ ਨਾਲ ਹੋ ਸਕੇ।
ਇਹਦੇ ਲਈ ਤੁਸੀਂ ਕੋਈ ਮਹਿਕਮੇ ਨੂੰ ਜਾਂ ਸੰਬੰਧਿਤ
ਹਾਂਜੀ, ਇਹ ਸਮੇਂ-ਸਮੇਂ ਤੇ ਜੀ ਵਿਭਾਗ ਨੂੰ ਪੱਤਰ ਲਿਖੇ ਹੋਏ ਆ ਤੇ ਟੀਚਰਾਂ ਦੀ ਮੰਗ ਕੀਤੀ ਹੋਈ ਆ।
ਹਲਕਾ ਵਿਧਾਇਕ ਨਾਲ ਰਾਬਤਾ ਕਾਇਮ ਕਰਿਆ ਜਾਂ ਸਿੱਖਿਆ ਮੰਤਰੀ ਨਾਲ?
ਹਾਂਜੀ, ਐਮਐਲਏ ਸਾਹਿਬ ਨਾਲ ਮੇਰੀ ਗੱਲ ਹੋਈ ਹੈ ਜੀ ਇਸ ਸੰਬੰਧੀ। ਐਮਐਲਏ ਜਿਵੇਂ ਬਦਲੀਆਂ ਹੁੰਦੀਆਂ ਨੇ, ਸਿੰਗਲ ਟੀਚਰ ਸਕੂਲ ਨੇ, ਹੁਣ ਵੀ ਮੇਰੇ ਕੋਲ ਲਗਭਗ ਦੋਨੋਂ ਬਲਾਕਾਂ ਦੇ ਵਿੱਚ ਤੇਰਾਂ ਟੀਚਰਾਂ ਦੀ ਬਦਲੀ ਹੋਈ ਹੋਈ ਆ। ਉਹ ਸਿੰਗਲ ਟੀਚਰ ਹੋਣ ਕਰਕੇ ਬਦਲੀ ਲਾਗੂ ਨਹੀਂ ਹੋ ਸਕੀ, ਕਿਉਂਕਿ ਜੇ ਉਹ ਬਦਲੀ ਲਾਗੂ ਕਰਦੇ ਆ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਤੇਰਾਂ ਸਕੂਲ ਤਾਂ ਪਹਿਲਾਂ ਸਿੰਗਲ ਨੇ, ਤੇਰਾਂ ਹੋਰ ਸਿੰਗਲ ਹੋ ਜਾਣਗੇ, ਫਿਰ ਇੰਨਾ ਪ੍ਰਬੰਧ ਕਰਨਾ ਮੁਸ਼ਕਲ ਹੈ ਜੀ। ਵਿਧਾਇਕ ਸਾਹਿਬ ਨਾਲ, ਜਗਤਾਰ ਸਿੰਘ ਜੀ ਦਿਆਲਪੁਰੀਆ ਨਾਲ ਮੇਰੀ ਗੱਲ ਇਸ ਵੱਖ-ਵੱਖ ਸਮੇਂ ਤੇ ਹੁੰਦੀ ਰਹਿੰਦੀ ਹੈ ਜੀ।
ਠੀਕ ਹੈ। ਹਾਂਜੀ, ਤੇ ਦੱਸੋ ਕੀ ਕਹੋਗੇ?
ਦੇਖੋ, ਬੜਾ ਹੈਰਾਨੀ ਹੁੰਦੀ ਆ ਕਿ ਆਮ ਆਦਮੀ ਪਾਰਟੀ ਦਾ ਸਿੱਖਿਆ ਕ੍ਰਾਂਤੀ ਬਾਰੇ ਮੈਂ ਜਦੋਂ ਆਪਣੇ ਹਲਕੇ ਦੇ ਮਾਛੀਵਾੜਾ ਬਲਾਕ ਦੇ ਵਿੱਚ ਪਤਾ ਕੀਤਾ ਤਾਂ ਬੜਾ ਬੜਾ ਮਨ ਨੂੰ ਠੇਸ ਪਹੁੰਚੀ ਵੀ ਅਸੀਂ ਬਥੇਰੀਆਂ ਕੰਧਾਂ ਰੰਗ ਲੀਆਂ, ਬਥੇਰੇ ਬਾਥਰੂਮਾਂ ਦੇ ਉਦਘਾਟਨ ਕਰ ਲਏ, ਪਰ ਅਸਲੀਅਤ ਇਹ ਆ ਵੀ ਸਾਡੇ ਮਾਛੀਵਾੜਾ ਬਲਾਕ 'ਚ ਸੱਠ ਪ੍ਰਾਇਮਰੀ ਸਕੂਲ ਪੈਂਦੇ ਆ, ਜਿਨ੍ਹਾਂ ਦੇ ਵਿੱਚੋਂ ਤੇਰਾਂ ਉਹ ਸਕੂਲ ਨੇ ਜਿੱਥੇ ਕੋਈ ਅਧਿਆਪਕ ਨਹੀਂ, ਸਿਰਫ ਡੈਪੂਟੇਸ਼ਨ ਤੇ ਕੰਮ ਚਲਾਇਆ ਜਾ ਰਿਹਾ। ਅਠੱਤੀ ਇਹੋ ਜਿਹੇ ਸਕੂਲ ਨੇ ਜਿੱਥੇ ਕੇਵਲ ਇੱਕ ਇੱਕ ਅਧਿਆਪਕ ਆ। ਤੁਸੀਂ ਮੈਨੂੰ ਇਹ ਦੱਸੋ ਵੀ ਇਸ ਦੇ ਤਰੀਕੇ ਨਾਲ ਇਹ ਕਹਿੰਦੇ ਸੀ ਸਾਡਾ ਸਭ ਤੋਂ ਵੱਧ ਅਸੀਂ ਜੇ ਕੰਮ ਕਰ ਰਹੇ ਹਾਂ ਐਜੂਕੇਸ਼ਨ ਤੇ ਹੈਲਥ 'ਚ ਕਰ ਰਹੇ ਹਾਂ। ਜਿਹੜਾ ਜੇ ਆਪਾਂ ਐਜੂਕੇਸ਼ਨ ਦੀ ਗੱਲ ਕਰੀਏ, ਇਸ ਟਾਈਮ ਪੂਰੀ ਤਰ੍ਹਾਂ ਇਹ ਸਿੱਖਿਆ ਕ੍ਰਾਂਤੀ ਦਾ ਮਾਡਲ ਆਮ ਆਦਮੀ ਪਾਰਟੀ ਸਰਕਾਰ ਦਾ ਪੂਰੀ ਤਰ੍ਹਾਂ ਫੇਲ ਆ। ਤੇ ਮੈਂ ਹੈਰਾਨ ਆ, ਮੈਂ ਪਰੇਸ਼ਾਨ ਵੀ ਆ ਵੀ ਜਿਹੇ ਜਿਹੜੀ ਸਰਕਾਰ ਬਣੀ ਆ, ਜਿਹੜੀ ਝੂਠੇ ਦਾਅਵੇ ਕਰਦੀ ਆ, ਉਹਨਾਂ ਦੇ ਹੱਥਾਂ ਦੇ ਵਿੱਚ ਸਾਡੇ ਬੱਚਿਆਂ ਦਾ ਭਵਿੱਖ ਕਿੰਨਾ ਕੁ ਸੁਰੱਖਿਅਤ।
ਜਿੱਥੇ ਟੀਚਰ ਹੈ ਨਹੀਂ, ਆਪਾਂ ਪੜ੍ਹਾਈ ਦੀ ਕੀ ਆਸ ਰੱਖਦੇ ਆ? ਸੋ ਮੁੱਢਲੀ ਜਿਹੜੀ ਸਹੂਲਤਾਂ ਦੇਣੀਆਂ ਹੁੰਦੀਆਂ ਸਰਕਾਰ ਨੇ, ਉਹਦੇ ਵਿੱਚ ਇਹ ਨਾਕਾਮਯਾਬ ਆ। ਇਹ ਕੇਵਲ ਤੇ ਕੇਵਲ ਇੱਕ ਵੈਂਡੇਟਾ ਪੋਲਿਟਿਕਸ, ਲੋਕਾਂ ਦੇ ਝੂਠੇ ਪਰਚੇ ਕਰਾਉਣ ਦੀ ਪੋਲਿਟਿਕਸ ਅਤੇ ਕੇਵਲ ਬੋਰਡ ਲਾਉਣ ਦੀ ਪੋਲਿਟਿਕਸ ਤੱਕ ਸੀਮਿਤ ਆ। ਗਰਾਊਂਡ ਰਿਐਲਿਟੀ ਇਹ ਆ ਵੀ ਇਹਦਾ ਜੋ ਪੰਜਾਬ ਨੂੰ ਜਿੱਥੇ ਸਰਕਾਰ ਨੇ ਪਹੁੰਚਾਤਾ, ਬਹੁਤ ਔਖਾ ਹੋਊਗਾ ਆਪਣਾ ਪੰਜਾਬੀਆਂ ਨੂੰ ਇਸ ਵਿੱਚੋਂ ਨਿਕਲਣਾ, ਇਸ ਦਲਦਲ ਦੇ ਵਿੱਚੋਂ ਨਿਕਲਣਾ। ਸੁਪਨੇ ਬਥੇਰੇ ਦਿਖਾਏ ਸੀ, ਪਰ ਅੰਦਰੋਂ ਸਾਰੇ ਖੋਖਲੇ ਨਿਕਲ ਰਹੇ ਨੇ। ਸੋ ਪ੍ਰਤੱਖ ਉਹਦਾ ਸਬੂਤ ਆ ਵੀ ਜਿਹੜੀ ਸਾਡੇ ਪ੍ਰਾਇਮਰੀ ਜਿੰਨੇ ਸਕੂਲ ਨੇ ਮਾਛੀਵਾੜਾ ਬਲਾਕ ਦੇ, ਪੂਰੀ ਤਰ੍ਹਾਂ ਫੇਲ ਹੋਣ ਦੀ ਕਤਾਰ ਤੇ।
ਕਿਤੇ ਨਾ ਕਿਤੇ ਢਿੱਲੋਂ ਸਾਹਿਬ, ਦੇਖਿਆ ਜਾਵੇ ਵੀ ਇਹ ਪਹਿਲਾਂ ਤੋਂ ਵੀ ਥੋੜ੍ਹਾ ਜਿਹਾ ਚੱਲੀਆਂ ਆ ਰਹੀਆਂ ਨੇ। ਪਿਛਲੀਆਂ ਸਰਕਾਰਾਂ ਦੀ ਵੀ ਗੱਲ ਕਰੀਏ ਜਾਂ ਤੁਹਾਡੀ ਅਕਾਲੀ ਦਲ ਦੀ ਸਰਕਾਰ ਹੈ ਜਾਂ ਕਾਂਗਰਸ ਸੀ, ਉਦੋਂ ਵੀ ਘੱਟ ਸੀ।
ਪਰ ਮੈਂ ਇੱਕ ਗੱਲ ਦੀ ਕਹਿਣਾ ਵੀ ਦੇਖੋ, ਮੈਨੇਜਮੈਂਟ ਦਾ ਜਿੱਥੇ ਕਮੀ ਹੁੰਦੀ ਸੀ, ਸਰਕਾਰਾਂ ਪੂਰੀਆਂ ਕਰਦੀਆਂ ਸੀ, ਪਰ ਜਿਹੜੀ ਸਰਕਾਰ ਦਾ ਮਾਡਲ ਹੈ ਕਿ ਇੱਕ ਇਹ ਹੋਵੇ ਵੀ ਅਸੀਂ ਭਾਈ ਜਿਹੜੀ ਸਾਡੀ ਸਿੱਖਿਆ ਕ੍ਰਾਂਤੀ ਆ, ਅਸੀਂ ਬਹੁਤ ਕੰਮ ਕਰਤਾ ਸਿੱਖਿਆ ਦੇ ਖੇਤਰ 'ਚ। ਜਿਹੜੇ ਸਕੂਲ ਬਾਦਲ ਸਾਹਿਬ ਨੇ ਮੈਰੀਟੋਰੀਅਸ ਸਕੂਲ ਬਣਾਏ ਸੀ, ਉਹਨਾਂ ਨੂੰ ਰੰਗ ਕਰਕੇ ਆਪਣੇ ਇਹਨਾਂ ਨੇ ਸਕੂਲ ਆਫ ਐਮੀਨੈਂਸ ਬਣਾਤੇ, ਪ੍ਰੋਜੈਕਟਰ ਲਾਤੇ, ਕਹਿੰਦੇ ਐਲਈਡੀਜ਼ ਲਾਤੀਆਂ, ਹਾਂਜੀ, ਤੇ ਬਾਹਰ ਰੰਗ ਕਰਤਾ, ਰੋਗਨ ਕਰਤਾ, ਪੁਰਾਣੀ ਚੀਜ਼ ਨੂੰ ਕੇਵਲ ਨਵਾਂ ਲਿਫਾਫਾ ਦਿਖਾ ਕੇ ਸ਼ੋਅ ਕੀਤਾ। ਪਰ ਗਰਾਊਂਡ ਦੇ ਉੱਤੇ ਜਿਹੜੀ ਚੀਜ਼ ਦੀ ਲੋੜ ਆ, ਅੱਜ ਟੀਚਰਾਂ ਦੀ ਬਹੁਤ ਜ਼ਿਆਦਾ ਕਮੀ ਆ। ਸਾਡੇ ਕੋਲ ਬੜੇ ਟੈਲੈਂਟਡ ਟੀਚਰ, ਬੜੇ ਟੈਲੈਂਟਡ ਨਵੇਂ ਬੱਚੇ ਨੇ ਜਿਹੜੇ ਲੱਗ ਸਕਦੇ ਨੇ, ਪਰ ਅਸਾਮੀਆਂ ਭਰੀਆਂ ਨਹੀਂ ਜਾ ਰਹੀਆਂ। ਇਹ ਇੱਥੇ ਤੱਕ ਮੈਂ ਤੁਹਾਨੂੰ ਜੇ ਸਹੀ ਗੱਲ ਕਹਾਂ, ਜੋ ਜੋ ਬੋਰਡ ਦੇ ਜੋ ਲਾਜ਼ ਇਹ ਕਹਿੰਦੇ ਨੇ ਵੀ ਪੱਚੀ ਬੱਚਿਆਂ ਦੇ ਮਗਰ ਇੱਕ ਟੀਚਰ ਦੀ ਲੋੜ ਹੁੰਦੀ ਹੈ। ਤੁਸੀਂ ਦੇਖੋ, ਪੈਂਤੀ ਸੌ ਬੱਚਾ ਤੇ ਟੀਚਰ ਕਿੰਨੇ ਨੇ ਇਸ ਟਾਈਮ ਸਾਡੇ ਬਲਾਕ ਦੇ ਵਿੱਚ? ਸੋ ਇਹ ਨਾ ਮਾਤਰ ਕੰਮ ਕੀਤਾ ਜਾ ਰਿਹਾ। ਸਰਕਾਰ ਦਾਅਵੇ ਕਰਦੀ ਆ, ਪਰ ਅੰਦਰੋਂ ਕੁਝ ਵੀ ਨਹੀਂ ਨਿਕਲ ਰਿਹਾ।